ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਸਾਰੀਆਂ ਦੀਆਂ ਸਾਰੀਆਂ ਸੀਟਾਂ ਤੇ ਚੋਣ ਲੜ ਰਹੀ ਹੈ ਤੇ ਉਮੀਦ ਹੈ ਕਿ ਚੰਗੇ ਨਤੀਜੇ ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਣਗੇ। ਦਿੱਲੀ ਦੇ ਸਾਬਕਾ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਕੁਰਸੀ ਨਾਲ ਨਹੀਂ, ਕੰਮ ਦੇ ਨਾਲ ਪਿਆਰ ਕਰਦੇ ਹਨ, ਇਮਾਨਦਾਰੀ ਦੇ ਨਾਲ ਪਿਆਰ ਕਰਦੇ ਹਨ। ਉਹਨਾਂ ਨੇ ਕੁਰਸੀ ਛੱਡੀ ਅਤੇ ਨਵੇਂ ਮੁੱਖ ਮੰਤਰੀ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਨਗੇ। ਇਹ ਸ਼ਬਦ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਉਦੋਂ ਕਹੇ ਜਦੋਂ ਉਹ ਆਪਣੀ ਪਾਰਟੀ ਦੇ ਦਫ਼ਤਰ ਦਾ ਉਦਘਾਟਨ ਕਰਨ ਸਮੇਂ ਪਹੁੰਚੇ, ਜਿੱਥੇ ਉਹਨਾਂ ਨੇ ਸੱਤ ਸੌ ਦੇ ਕਰੀਬ ਜ਼ਰੂਰਤਮੰਦ ਲੋਕਾਂ ਨੂੰ ਰਾਸ਼ਨ ਕਾਰਡ ਵੰਡੇ ਅਤੇ ਭਰੋਸਾ ਦਿਵਾਇਆ ਕਿ ਇਸ ਦਫ਼ਤਰ ਦੇ ਵਿੱਚ ਬਿਨਾਂ ਪੈਸਿਆਂ ਤੋਂ ਹਰ ਸਰਕਾਰੀ ਕੰਮ ਉਹਨਾਂ ਦੀ ਟੀਮ ਦੇ ਵੱਲੋਂ ਕੀਤਾ ਜਾਵੇਗਾ।
ਮੇਰਾ ਸਾਰਾ ਪਰਿਵਾਰ ਹੈ, ਮੈਂ ਰਿਣੀ ਆ ਜੀ। ਇਹ ਇਹਨਾਂ ਦਾ ਪਿਆਰ ਹੈ ਜਿਹੜੀ ਮੇਰੀ ਖੁਰਾਕ ਹੈ, ਜਿਹੜਾ ਮੈਨੂੰ ਬਹਿਣ ਨਹੀਂ ਦਿੰਦਾ, ਸੌਣ ਨਹੀਂ ਦਿੰਦਾ ਤੇ ਥੱਕਣ ਨਹੀਂ ਦਿੰਦਾ। ਤੇ ਮੈਂ ਇਹਨਾਂ ਦਾ ਆਸ਼ੀਰਵਾਦ ਲੈ ਕੇ, ਦੇਖੋ ਜਿਸ ਜਿਸ ਵਰਕਰ ਨੇ ਜਾਂ ਜਿਸ ਜਿਸ ਵੋਟਰ ਨੇ ਮੈਨੂੰ ਵੋਟ ਪਾਈ ਆ, ਅੱਜ ਮੈਂ ਜੇ ਬਟਾਲੇ ਦੀ ਨੁਹਾਰ ਚੇਂਜ ਕਰ ਰਿਹਾ, ਉਹਦੇ ਵਿੱਚ ਇਕੱਲਾ ਸ਼ੈਰੀ ਕਲਸੀ ਦਾ ਰੋਲ ਨਹੀਂ ਹੈਗਾ। ਉਹਦੇ ਵਿੱਚ ਹਰ ਉਸ ਵਰਕਰ ਦਾ, ਹਰ ਉਸ ਵੋਟਰ ਦਾ ਜਿਹਨੇ ਮੈਨੂੰ ਵੋਟ ਪਾ ਕੇ ਜਿਤਾਇਆ, ਉਹ ਸਾਰੇ ਹੀ ਉਹਦਾ ਹੱਕਦਾਰ ਆ। ਤੇ ਮੈਂ ਧੰਨਵਾਦ ਕਰਦਾ ਵੀ ਜਿਹੜਾ ਇੰਨਾ ਪਿਆਰ ਮਾਣ ਸਤਿਕਾਰ ਕਰ। ਦੇਖੋ, ਮੈਂ ਇਹਨਾਂ ਸਾਰਿਆਂ ਨੂੰ ਇੱਕੋ ਗੱਲ ਪੁੱਛੀ ਆ, ਮੈਂ ਕਿਹਾ ਵੀ ਪਹਿਲਾਂ ਮੈਨੂੰ ਇਹ ਦੱਸੋ ਕਿਸੇ ਨੇ ਕੋਈ ਰੁਪਈਆ ਤੇ ਨਹੀਂ ਲਿਆ ਤੁਹਾਡੇ ਕੋਲ? ਮੈਨੂੰ ਆਪਣੀ ਟੀਮ ਤੇ ਮਾਣ ਆ, ਇਮਾਨਦਾਰੀ ਨਾਲ ਕੰਮ ਕਰ ਰਹੀ ਹੈ, ਮੈਨੂੰ ਫਖਰ ਹੈ ਇਹਨਾਂ ਤੇ, ਕਿਉਂਕਿ ਐਸੇ ਕੰਮ ਜੇ ਭਰਾਚਾਰੇ ਨੂੰ ਕੀ ਲੋੜ ਸੀ ਆਉਣ ਦੀ? ਜੇ ਕੰਮ ਹੋਏ ਨਹੀਂ ਤਾਂ ਹੀ ਲੋਕ ਆ ਰਹੇ ਨੇ ਔਰ ਤਾਂ ਹੀ ਲੋਕਾਂ ਦੇ ਕੰਮ ਹੋ ਰਹੇ ਨੇ। ਔਰ ਮੈਂ ਮਾਣ ਕਰਦਾ ਸਾਰੀ ਸਮੁੱਚੀ ਟੀਮ ਤੇ ਆਪਣੀ ਤੇ ਜਿਹੜੀ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ ਔਰ ਇਹਨਾਂ ਲੋਕਾਂ ਦਾ ਸਹਾਰਾ ਬਣ ਰਹੀ ਹੈ। ਦਫ਼ਤਰ ਇਹ ਖੋਲ ਦਿੱਤਾ, ਨੌ ਤੋਂ ਪੰਜ ਇੱਥੇ ਦਫ਼ਤਰ 'ਚ ਟੀਮ ਬੈਠਿਆ ਕਰੂਗੀ। ਜਿਹਦੀ ਕਿਸੇ ਦੀ ਪੈਨਸ਼ਨ ਨਹੀਂ ਹੈ ਉਹਨੂੰ ਦਰ ਦਰ ਧੱਕੇ ਨਹੀਂ ਖਾਣੇ ਪੈਣਗੇ। ਜਿਸ ਕਿਸੇ ਦਾ ਕੋਈ ਰਾਸ਼ਨ ਕਾਰਡ ਨਹੀਂ ਬਣਿਆ ਉਹਦੇ ਵਿੱਚ ਉਹਦੇ ਕਾਗਜ਼ ਰੱਖੇ ਜਾਣਗੇ। ਜਦੋਂ ਆਪਾਂ ਦੁਬਾਰਾ ਐਪ ਖੋਲ੍ਹਦੇ ਹਾਂ ਉਦੋਂ ਦੁਬਾਰਾ ਰਿਪੀਟ ਕਰਾਂਗੇ। ਸੋ ਹਰ ਤਰ੍ਹਾਂ ਦੀ ਜਿਹੜੀ ਸੁਵਿਧਾ ਸਾਡੀ ਕੋਸ਼ਿਸ਼ ਹੈ, ਕੱਚਿਆਂ ਮਕਾਨਾਂ ਵਾਲੀ ਜੋ ਵੀ ਆ, ਵੀ ਸਾਡੇ ਲੋਕਾਂ ਨੂੰ ਬਾਰ-ਬਾਰ ਧੱਕੇ ਨਾ ਖਾਣੇ ਪੈਣ।
ਅਸੀਂ ਦਸ ਸਾਲ ਹੋ ਗਿਆ, ਹਰ ਇੱਕ ਨੂੰ ਦਿੱ- ਦਿੱਤੇ, ਹਰ ਇੱਕ ਥਾਂ ਦਿੱਤੇ ਅਸੀਂ, ਪਰ ਬਣੇ ਕਿਤੇ ਵੀ ਨਹੀਂ। ਤੇ ਚਲੋ ਭਾਈ ਦੇ ਜ਼ਿਆਦਾ ਮਿਹਰਬਾਨੀ ਆ ਕਿ ਬਣ ਗਿਆ ਆ, ਸਾਡੇ ਵਾਸਤੇ ਇੰਨਾ ਬੜਾ ਖੁਸ਼ ਆ, ਕਿਉਂਕਿ ਬਹੁਤ ਮਹਿੰਗਾਈ ਆ, ਇੰਨੀ ਮਹਿੰਗਾਈ ਆ ਨਾ ਕਿ ਪੁੱਛੋ ਕੁਛ ਨਾ। ਤੇ ਮਹਿੰਗਾਈ ਵਿੱਚ ਤੁਹਾਨੂੰ ਪਤਾ ਕਿ ਘਰ ਨਿਆਣਿਆਂ ਦੇ ਨਾਲ ਮੁਸ਼ਕਲ ਹੁੰਦਾ ਹੈ ਤੇ ਗਰੀਬ ਬੰਦੇ ਵਾਸਤੇ ਵੈਸੇ ਬਹੁਤ ਮੁਸ਼ਕਲ ਹੁੰਦੀ ਹੈ, ਬਹੁਤ ਜ਼ਿਆਦਾ ਹੀ। ਕਿ ਜੇ ਸਵੇਰੇ ਨੌ ਵਜੇ ਗਏ ਨਾ ਤੇ ਪੰਜ ਵਜੇ ਤੋਂ ਪਹਿਲੇ ਘਰ ਨਹੀਂ ਆਉਂਦੇ ਰਹੇ ਅਸੀਂ। ਤੇ ਛੋਟੇ ਬੱਚੇ ਤਾਂ ਹੁਣ ਕੋਈ ਗੇੜਾ ਨਹੀਂ, ਤੁਹਾਨੂੰ ਫੋਨ ਆਇਆ ਹੈ ਤੇ ਅਸੀਂ ਆ ਗਏ ਆਪੇ ਹੀ। ਹੁਣ ਭਾਈ ਬਹੁਤ ਜ਼ਿਆਦਾ ਖੁਸ਼ੀ ਹੈ। ਅਸੀਂ ਕਹਿੰਦੇ ਹਾਂ ਕਿ ਭਾਈ ਨੂੰ ਸਾਡੀ ਉਮਰ ਲੱਗ ਜੇ ਤੇ ਅੱਗੇ ਵੀ ਚੱਲੇ ਬਹੁਤ ਜ਼ਿਆਦਾ।
ਰਾਸ਼ਨ ਕਾਰਡ ਬਹੁਤ ਦੇਰ ਬਾਅਦ ਬਣਿਆ।
ਜਿਹੜੇ।